ਖੂਬਸੂਰਤ ਆਵਾਜ਼ ਜੋ ਸਾਡੇ ਦਿਲਾਂ ਨੂੰ ਛੂਹ ਜਾਂਦੀ ਸੀ, ਜਿਸ ਨੇ ਪੰਜਾਬੀ ਸੰਗੀਤ ਨੂੰ ਆਪਣੀ ਰੂਹਾਨੀ ਗਾਇਕੀ ਨਾਲ ਨਵੇਂ ਰੰਗ ਦਿੱਤੇ। ਉਹ ਰਾਜਵੀਰ ਜਵੰਦਾ ਅੱਜ ਜ਼ਿੰਦਗੀ ਦੀ ਆਪਣੀ ਲੜਾਈ ਲੜ ਰਿਹਾ ਹੈ। ਸਤਾਈ ਸਤੰਬਰ ਨੂੰ ਪੰਜੌਰ ਰੋਡ ਤੇ ਹੋਏ ਇੱਕ ਭਿਆਨਕ ਹਾਦਸੇ ਵਿੱਚ ਜਵੰਦਾ ਜੀ ਨੂੰ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਚੋਟਾਂ ਆਈਆਂ। ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਪਿਛਲੇ ਪੰਜ ਦਿਨਾਂ ਤੋਂ ਲਾਈਫ ਸਪੋਰਟ ਤੇ ਹਨ। ਡਾਕਟਰਾਂ ਦੇ ਮੁਤਾਬਕ ਨਾ ਤਾਂ ਸਿਹਤ ਵਿੱਚ ਕੋਈ ਸੁਧਾਰ ਆਇਆ ਹੈ, ਨਾ ਹੀ ਨਸਾਂ ਸੰਬੰਧੀ ਹਾਲਤ ਵਿੱਚ ਕੋਈ ਬਿਹਤਰੀ ਹੈ। ਉਹਨਾਂ ਦੇ ਹੱਥ ਪੈਰ ਕਮਜ਼ੋਰ ਹੋ ਚੁੱਕੇ ਹਨ। ਆਕਸੀਜਨ ਦੀ ਘਾਟ ਉਹਨਾਂ ਦੇ ਜ਼ਖਮ ਹੋਰ ਵੀ ਗੰਭੀਰ ਕਰ ਰਹੀ ਹੈ। ਅੱਜ ਪੰਜਾਬ ਸਿਰਫ ਇੱਕ ਗਾਇਕ ਲਈ ਨਹੀਂ, ਇੱਕ ਆਵਾਜ਼ ਲਈ ਦੁਆ ਕਰ ਰਿਹਾ ਹੈ। ਗੁਰਦੁਆਰਿਆਂ ਵਿੱਚ ਅਰਦਾਸਾਂ ਹੋ ਰਹੀਆਂ ਹਨ। ਪੰਜਾਬੀ ਕਲਾਕਾਰ ਹਰ ਰੋਜ਼ ਹਸਪਤਾਲ ਵਿੱਚ ਉਹਨਾਂ ਨੂੰ ਮਿਲਣ ਆ ਰਹੇ ਹਨ। ਹਰ ਕੋਈ ਇਹ ਆਖ ਰਿਹਾ ਹੈ, ਰਾਜਵੀਰ ਵਾਪਸ ਆ ਜਾ, ਪੰਜਾਬ ਤੇਰੀ ਉਡੀਕ ਕਰ ਰਿਹਾ ਹੈ। ਤੁਸੀਂ ਵੀ ਇੱਕ ਅਰਦਾਸ ਜ਼ਰੂਰ ਕਰੋ, ਕਿਉਂਕਿ ਕਈ ਵਾਰੀ ਦੁਆ ਉਹ ਕਰ ਜਾਂਦੀ ਹੈ ਜੋ ਦਵਾਈ ਨਹੀਂ ਕਰ ਸਕਦੀ। ਜੇਕਰ ਤੁਸੀਂ ਵੀ ਦੁਆ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਵਿੱਚ ਵਾਹਿਗੁਰੂ ਲਿਖੋ।